ਜਦੋਂ ਸਿੱਖ ਇਤਿਹਾਸ ਦੇ ਪੰਨੇ ਫਰੋਲਦੇ ਆ ਤਾਂ ਦਸਮ ਪਿਤਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਜ਼ਿਕਰ ਆਉਂਦਾ ਹੈ ਤਾਂ ਨਾਲ ਗੱਲ ਹੁੰਦੀ ਹੈ ਬਾਜਾਂ ਵਾਲੇ ਦਸ਼ਮੇਸ਼ ਪਿਤਾ। ਪਰ ਅੱਜ ਹਾਲਾਤ ਐਸੇ ਬਣ ਗਏ ਨੇ ਕਿ ਬਾਜਾਂ ਵਾਲੇ ਦਸਮ ਪਿਤਾ ਦੀ ਧਰਤੀ ਤੇ ਬਾਜ ਕਿਧਰੇ ਨਜ਼ਰ ਨਹੀਂ ਆਉਂਦਾ, ਬਾਜ ਲੁਪਤ ਹੋ ਚੁੱਕਿਆ ਹੈ। ਪਰ ਹੁਣ ਇੱਕ ਕੋਸ਼ਿਸ਼ ਸ਼ੁਰੂ ਹੋਈ ਹੈ, ਇੱਕ ਮਿਸ਼ਨ ਸ਼ੁਰੂ ਕੀਤਾ ਜਾ ਰਿਹਾ ਜਿਸ ਦੇ ਨਾਲ ਬਾਜਾਂ ਵਾਲੇ ਦਾ ਬਾਜ ਫਿਰ ਪਰਤੇਗਾ ਪੰਜਾਬ ਦੀ ਧਰਤੀ ਤੇ। ਡਾਕਟਰ ਰਾਜਵੰਤ ਹੋਣੀ ਸਾਡੇ ਨਾਲ ਨੇ, ਜਿਹੜੇ ਇਸ ਵੇਲੇ ਇਹ ਉਪਰਾਲਾ ਕਰ ਰਹੇ ਨੇ, Eco Sikh ਸੰਸਥਾ ਦੇ ਗਲੋਬਲ ਪ੍ਰੈਜ਼ੀਡੈਂਟ ਨੇ ਔਰ ਪਹਿਲਾਂ ਵੀ ਕਈ ਇਸ ਤਰ੍ਹਾਂ ਦੇ ਮਿਸ਼ਨ ਇਹਨਾਂ ਨੇ ਸ਼ੁਰੂ ਕੀਤੇ ਨੇ, ਪਰ ਹੁਣ ਬਾਜਾਂ ਵਾਲੇ ਦੇ ਬਾਜ ਦਾ ਜ਼ਿਕਰ ਹੋਇਆ ਤਾਂ ਇੱਕ ਕਾਫੀ ਮਹੱਤਤਾ ਵੱਧ ਜਾਂਦੀ ਹੈ। ਡਾਕਟਰ ਸਾਹਿਬ, ਇਸ ਜ਼ਿਹਨ ਦੇ ਵਿੱਚ ਕਿੱਦਾਂ ਇਹ ਪ੍ਰੋਜੈਕਟ ਆਇਆ ਤੇ ਇਹ ਤੁਸੀਂ ਸਰਵੇ ਵਗੈਰਾ ਕੀਤਾ ਹੈ ਜਾਂ ਉਹ ਰਿਪੋਰਟ ਕੀ ਕਹਿੰਦੀ ਹੈ ਕਿ ਬਾਜ ਪੰਜਾਬ ਦੇ ਵਿੱਚ ਕਿੱਧਰ ਹੈ ਹੀ ਨਹੀਂ?
ਦੇਖੋ ਜੀ, ਪੰਜਾਬ ਦੇ ਵਿੱਚ ਜੇ ਅਸੀਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਜਦੋਂ ਯਾਦ ਕਰਦੇ ਹਾਂ ਤੇ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਨੀਲਾ ਘੋੜਾ ਬਾਂਕਾ ਜੋ ਹੱਥ ਵਿੱਚ ਬਾਜ ਸਜਾਏ ਨੇ, ਚਲੋ ਸਿੰਘੋ ਚੱਲ ਦਰਸ਼ਨ ਕਰੀਏ ਗੁਰੂ ਗੋਬਿੰਦ ਸਿੰਘ ਜੀ ਆਏ ਨੇ। ਉਹ ਜਿਹੜਾ ਇੱਕ ਸਾਡੀ ਆਤਮਾ ਦਾ ਹਿੱਸਾ ਹੈ। ਸਾਡੇ ਜਦੋਂ ਅਸੀਂ ਗੁਰੂ ਸਾਹਿਬ ਨੂੰ ਇਨਵਿਜ਼ਨ ਕਰਦੇ ਹਾਂ ਤੇ ਬਾਜ ਉਹਨਾਂ ਦੇ ਜੀਵਨ ਦਾ ਇੱਕ ਬੜਾ ਅਨਿੱਖੜਵਾਂ ਅੰਗ ਹੈ। ਤੇ ਗੁਰੂ ਸਾਹਿਬ ਜੀ ਨੇ ਬਾਜ ਰੱਖਣ ਦਾ ਕਾਰਨ ਇਹ ਸੀਗਾ ਵੀ ਸਾਨੂੰ ਕਿਹਾ ਵੀ ਇੱਕ ਸਾਹਸੀ ਜੀਵਨ ਬਤੀਤ ਕਰੋ, ਰਾਜਿਆਂ ਵਾਂਗੂ ਜੀਓ। ਬਾਜ ਜਿਹੜਾ ਹੈ ਕੁਦਰਤ ਦਾ ਏਪੈਕਸ ਬਰਡ ਹੈ, ਇਹ ਪੀਕ ਹੈ, ਟੌਪ ਹੈ। ਹਾਂਜੀ, ਸੋ ਗੁਰੂ ਸਾਹਿਬ ਜੀ ਨੇ ਸਾਨੂੰ ਟੌਪ ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਹੈ ਵੀ ਤੁਸੀਂ ਇਸ ਤਰ੍ਹਾਂ ਜੀਓ। ਸੋ ਉਹ ਬਾਜ ਜਦੋਂ ਅਸੀਂ ਦੇਖਦੇ ਹਾਂ, ਜਦੋਂ ਅਸੀਂ ਜੰਗਲ ਲਗਾਉਣੇ ਸ਼ੁਰੂ ਕੀਤੇ ਤੇ ਜਿਹੜੇ ਪੰਛੀ ਵਾਪਸ ਆਉਣੇ ਸ਼ੁਰੂ ਹੋ ਗਏ, ਜੀਵ ਜੰਤੂ, ਤਿਤਲੀਆਂ, ਭੌਰੇ, ਜਿਹੜਾ ਸਾਰਾ ਈਕੋਸਿਸਟਮ ਹੈ ਉਹ ਦੁਬਾਰਾ ਰਿਵਾਈਵ ਹੋ ਰਿਹਾ। ਸੋ ਅਸੀਂ ਕਿਹਾ ਵੀ ਕਿਉਂ ਨਾ ਅਸੀਂ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਬਾਜ ਸੀ, ਜਿਹੜਾ ਕਿ ਏਪੈਕਸ ਬਰਡ ਹੈ ਇੱਥੋਂ ਦਾ, ਉਹਨੂੰ ਅਸੀਂ ਰਿਵਾਈਵ ਕਰੀਏ। ਸੋ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜਿਹੜੀ ਇੰਡੀਆ ਦੀ ਸਭ ਤੋਂ ਪੁਰਾਣੀ ਜਥੇਬੰਦੀ ਹੈ ਬੰਬੇ ਨੈਚੁਰਲ ਹਿਸਟਰੀ ਸੁਸਾਇਟੀ, ਉਹਨਾਂ ਵੱਲੋਂ ਬਹੁਤ ਸਾਨੂੰ ਇਸ ਗੱਲ ਦਾ ਭਰਵਾਂ ਹੁੰਗਾਰਾ ਮਿਲਿਆ, ਜਿਨ੍ਹਾਂ ਦਾ 140 ਸਾਲ ਦਾ ਇਤਿਹਾਸ ਹੈ ਕਿ ਉਹਨਾਂ ਨੇ ਕਈ ਪੰਛੀ ਦੁਬਾਰਾ ਰਿਵਾਈਵ ਕੀਤੇ ਨੇ। ਹਰਿਆਣੇ ਦੇ ਵਿੱਚ ਉਹਨਾਂ ਨੇ ਵਲਚਰਸ ਦੇ ਉੱਤੇ ਕੰਮ ਕਰਨਾ ਸ਼ੁਰੂ ਕੀਤਾ ਹੈ, ਰਿਵਾਈਵ ਕੀਤਾ ਹੈ, ਬੜਾ ਸਕਸੈਸਫੁਲ ਹੋ ਰਿਹਾ ਪ੍ਰੋਜੈਕਟ। ਸੋ ਉਹਨਾਂ ਨੇ ਵੀ ਕਿਹਾ ਵੀ ਅਸੀਂ ਤੁਹਾਡੇ ਨਾਲ ਬਾਜ ਨੂੰ ਦੁਬਾਰਾ ਵਾਪਸ ਲਿਆਉਣ ਲਈ ਕੰਮ ਕਰਨ ਲਈ ਤਿਆਰ ਹੈਗੇ ਹਾਂ।
ਅੱਛਾ, ਕੋਈ ਰਿਪੋਰਟਸ ਨੇ ਜਿਹਦੇ ਮੁਤਾਬਕ ਤੁਹਾਨੂੰ ਲੱਗਾ ਕਿ ਹੁਣ ਇੱਥੇ, ਕਿਉਂਕਿ ਕਈ ਵਾਰ ਅਸੀਂ ਇੱਦਾਂ ਦੀਆਂ ਖਬਰਾਂ ਸੁਣਦੇ ਹਾਂ ਕਿ ਬਾਜ ਦੇਖਿਆ ਗਿਆ, ਉੱਥੇ ਬਾਜ ਸੀ, ਤਾਂ ਫਿਰ ਤੁਹਾਡੀ ਰਿਪੋਰਟ ਕੀ ਕਹਿੰਦੀ ਹੈ?
ਦੇਖੋ, ਸਾਡੀ ਰਿਪੋਰਟ ਤਾਂ ਅਸੀਂ ਤਾਂ ਹੁਣ ਪਹਿਲਾ ਕਦਮ ਚੁੱਕਿਆ, ਪਰ ਜਿਹੜੀ ਪੰਜਾਬ ਸਰਕਾਰ ਦੀ ਰਿਪੋਰਟ ਹੈ, ਵਾਈਲਡ ਲਾਈਫ ਡਿਪਾਰਟਮੈਂਟ ਦੀ ਰਿਪੋਰਟ ਹੈ ਜਾਂ ਫੋਰੈਸਟ ਡਿਪਾਰਟਮੈਂਟ ਦੀ ਰਿਪੋਰਟ ਹੈ, ਉਹ ਉਹਨਾਂ ਦਾ ਇਹੀ ਹੈ ਕਿ 20-25 ਸਾਲਾਂ ਤੋਂ ਇੱਥੇ ਬਾਜ, ਉਹ ਬਾਜ ਨਹੀਂ ਦੇਖਿਆ ਗਿਆ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦਾ ਬਾਜ ਸੀ। ਉਹਦਾ ਨਾਂ ਹੈਗਾ ਨਾਰਦਰਨ ਗੋਸ਼ਾਕ।
ਉੱਤਰੀ ਗੋਸ਼ਾਕ ਜਿਹਨੂੰ ਕਿਹਾ ਜਾਂਦਾ ਹੈ। ਇੱਕ ਸ਼ਾਹੀਨ ਬਾਜ ਹੈ, ਇੱਕ ਨਾਰਦਰਨ ਗੋਸ਼ਾਕ ਬਾਜ ਹੈ। ਪਰ ਨਾਰਦਰਨ ਗੋਸ਼ਾਕ ਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਬਾਜ ਮੰਨਿਆ ਜਾਂਦਾ ਹੈਗਾ ਇਤਿਹਾਸ ਦੇ ਵਿੱਚ। ਸੋ ਉਹ ਬਾਜ ਪਿਛਲੇ 25 ਸਾਲਾਂ ਤੋਂ ਕਿਸੇ ਨੇ ਨਹੀਂ ਦੇਖਿਆ। ਇਹ ਰਿਪੋਰਟ ਅਫੀਸ਼ੀਅਲ ਰਿਪੋਰਟ ਹੈ।
ਅੱਛਾ, ਹੁਣ ਤੁਸੀਂ ਫਿਰ ਉਸੇ ਦਸਮ ਪਿਤਾ ਵਾਲੇ ਬਾਜ ਦੀ ਜਿਹੜੀ ਬਰੀਡ ਹੈ, ਉਹਦੀ ਨਸਲ ਹੈ ਜਿਹੜੀ, ਉਹਨੂੰ ਦੁਬਾਰਾ ਲਿਆਉਣ ਦੀ ਕੋਸ਼ਿਸ਼ ਕਰੋ। ਉਹ ਕਿੱਦਾਂ ਹੋਏਗਾ? ਜਦੋਂ ਤੁਸੀਂ ਕਿਹਾ ਕਿ ਗੱਲਬਾਤ ਤੁਹਾਡੀ ਹੋ ਗਈ ਹੈ, ਉਹ ਕਿੱਦਾਂ ਇਹ ਪੂਰਾ ਪ੍ਰੋਜੈਕਟ ਆ ਨੇਪਰੇ ਚੜ੍ਹੇਗਾ? ਉਹਦੇ ਲਈ ਸ਼ੁਰੂਆਤ ਕਿੱਦਾਂ ਹੋਣੀ ਹੈ ਤੇ ਫਿਰ ਉਹਦੇ ਲਈ ਜਿਹੜਾ ਪ੍ਰੋਜੈਕਟ ਸ਼ੁਰੂ ਕੀਤਾ ਜਾਣਾ, ਉਹਦਾ ਬੇਸ ਕੀ ਹੋਣ ਵਾਲਾ?
ਦੇਖੋ ਜੀ, ਸਾਡੀ Eco Sikh ਦੀ ਤੇ BNHS ਜਿਹੜੀ Bombay Natural Society History Society ਹੈ, ਉਹਨਾਂ ਦਾ ਇੱਕ ਸਰਵੇ ਟੀਮ ਗਈ ਹੈ ਸਾਰੇ ਪੰਜਾਬ 'ਚ, ਉਹਨਾਂ ਨੇ ਸਰਵੇ ਕੀਤਾ। ਛੱਤਬੀੜ ਜਿਹੜਾ ਆਪਣਾ ਪੰਜਾਬ ਦਾ ਸਭ ਤੋਂ ਵੱਡਾ ਜ਼ੂ ਹੈ, ਜਿਹਦੇ ਵਿੱਚ ਤਕਰੀਬਨ 350 ਏਕੜ ਜ਼ਮੀਨ ਹੈ, ਤੇ ਇਹ ਸਾਰੇ ਉਹਨਾਂ ਦੇ ਕੋਆਪਰੇਸ਼ਨ ਦੇ ਨਾਲ ਸਾਨੂੰ ਸਾਰਾ ਸਟੱਡੀ ਕਰਨ ਦਾ ਪਤਾ ਲੱਗਿਆ। ਤੇ ਮਹਾਰਾਸ਼ਟਰ ਦੇ ਵਿੱਚ ਵੀ ਇੱਕ ਅਜਿਹਾ ਥਾਂ ਹੈ ਜਿੱਥੇ ਖੁੱਲ੍ਹੀ ਥਾਂ, ਉੱਥੇ ਵੀ ਜਿਹੜੇ BNHS ਦੇ ਜਿਹੜੇ ਬੰਦੇ ਨੇ ਉਹਨਾਂ ਨੇ ਉਹ ਆਇਡੈਂਟੀਫਾਈ ਕੀਤੀ ਹੈ। ਸੋ ਅਸੀਂ ਦੇਖਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਹੈਬਿਟਾਟ ਕਿੱਦਾਂ ਦਾ ਹੋ ਸਕਦਾ, ਤੇ ਇਹ ਰਿਸਰਚ ਸਾਨੂੰ ਦੱਸੇਗੀ ਵੀ ਕਿਸ ਤਰ੍ਹਾਂ ਦਾ ਹੈਬਿਟਾਟ, ਇਹਨੂੰ ਕਿੱਦਾਂ ਕੋਈ ਇੰਪਰੂਵਮੈਂਟ ਕਰਨ ਦੀ ਲੋੜ ਹੈ ਜਾਂ ਇਸੇ ਦੇ ਵਿੱਚ ਹੀ ਹੋ ਸਕਦੀ ਹੈ। ਫਿਰ ਦੂਜੀ ਗੱਲ ਹੈ ਕਿ ਬਰੀਡਿੰਗ ਕਿਸ ਤਰ੍ਹਾਂ ਦੁਬਾਰਾ ਕੀਤੀ ਜਾਵੇ, ਅੰਡੇ ਕਿੱਥੋਂ ਆਉਣ। ਹਾਂਜੀ, ਇਹਦੇ ਵਿੱਚ ਅਸੀਂ ਐਕਸਪਲੋਰ ਕਰਾਂਗੇ ਵੀ ਇੱਥੇ ਜੇ ਹਿੰਦੁਸਤਾਨ ਦੇ ਵਿੱਚ ਵੀ ਕਈ ਪ੍ਰਾਈਵੇਟ ਫੈਲਕਨਰੀ ਕਰਨ ਵਾਲੇ ਜਿਹੜੇ Falcon ਪੈਦਾ ਰੱਖਦੇ ਨੇ, ਉਹਨਾਂ ਦੇ ਨਾਲ ਸੰਪਰਕ ਕੀਤਾ ਜਾਊਗਾ, ਜਾਂ ਇੰਗਲੈਂਡ ਦੇ ਵਿੱਚ ਬਹੁਤ ਐਕਸਪਰਟਸ ਨੇ, ਜਾਂ ਮਿਡਲ ਈਸਟ ਦੇ ਵਿੱਚ ਨੇ, ਜਾਂ USA ਦੇ ਵਿੱਚ ਨੇ। ਅਸੀਂ ਇਹਨਾਂ ਸਾਰਿਆਂ ਥਾਵਾਂ ਤੇ ਐਕਸਪਲੋਰ ਕਰਕੇ ਦੇਖਾਂਗੇ ਕਿ ਕਿੱਥੇ ਅੰਡੇ ਨੇ, ਕਿੱਥੋਂ ਲਿਆ ਕੇ ਕਿੱਥੇ ਬਰੀਡਿੰਗ ਕੀਤੀ ਜਾ ਸਕਦੀ ਹੈ। ਪਰ ਕੋਸ਼ਿਸ਼ ਸਾਡੀ ਹੋਏਗੀ ਵੀ ਮਹਾਰਾਸ਼ਟਰ ਤੇ ਪੰਜਾਬ ਦੇ ਵਿੱਚ ਸਾਈਮਲਟੇਨੀਅਸਲੀ ਹੋਏਗਾ ਕੰਮ।
ਤੇ ਕਦੋਂ ਤੱਕ ਲੱਗਦਾ ਹੈ ਜੀ, ਕਿਉਂਕਿ ਜਦੋਂ ਪੰਜਾਬ ਦੇ ਲੋਕ ਬਾਜ ਦਾ ਜ਼ਿਕਰ ਵੀ ਕਰਦੇ ਨੇ, ਹੁਣ ਜਦੋਂ ਇਹ ਗੱਲਬਾਤ ਸਾਡੀ ਸੁਣਨਗੇ ਬਾਜ ਨਾਲ ਜੁੜੀ ਹੋਈ, ਖਾਸ ਕਰਕੇ ਦਸਮ ਪਿਤਾ ਵਾਲੇ ਬਾਜ ਦੇ ਨਾਲ ਜੁੜੀ ਹੋਈ, ਤਾਂ ਉਹ ਇਹ ਉਮੀਦਾਂ ਸ਼ੁਰੂ ਕਰ ਦੇਣਗੇ ਵੀ ਕਦੋਂ ਤੱਕ ਸਾਨੂੰ ਇੱਥੇ ਸਾਡੇ ਪੰਜਾਬ ਦੀ ਆਬੋ ਹਵਾ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ ਉਹ ਬਾਜ ਨਜ਼ਰ ਆ ਸਕਦੇ ਨੇ। ਤਾਂ ਇਹ ਮਿਸ਼ਨ ਕਦੋਂ ਤੱਕ ਤੁਹਾਨੂੰ ਲੱਗਦਾ ਹੈ ਕਿ ਸ਼ੁਰੂਆਤੀ ਦੌਰ ਜਿਹੜਾ ਦੇਖ ਸਕਣਗੇ ਲੋਕ, ਉਹਨਾਂ ਨੂੰ ਬਾਜ ਨਜ਼ਰ ਆਏਗਾ?
ਦੇਖੋ ਜੀ, ਉਸ ਲੈਵਲ ਤੱਕ ਪਹੁੰਚਣ ਲਈ ਕਿ ਆਮ ਲੋਕਾਂ ਦੇ ਵਿੱਚ ਦਿਖਾਈ ਦੇਵੇ, ਇਹ ਤਾਂ 5-10 ਸਾਲ ਤੋਂ ਘੱਟ ਤਾਂ ਮਨੇ ਘੱਟ ਹੀ ਹੋਣਗੇ, ਕਿਉਂਕਿ ਇਹ ਲੰਬਾ ਪ੍ਰੋਸੈਸ ਹੈ। ਇਹਦੇ ਵਿੱਚ ਫੇਲਿਅਰਸ ਵੀ ਹੋਣਗੇ। ਜੇ ਕੱਲ੍ਹ ਨੂੰ ਅੰਡੇ ਬਾਹਰੋਂ ਲੈ ਕੇ ਵੀ ਆਉਂਦੇ ਆ ਤੇ ਸਕਸੈਸ ਕਿੰਨਾ ਕੁ ਹੁੰਦਾ ਹੈ, ਕਿੰਨੀ ਛੇਤੀ ਹੁੰਦਾ ਹੈ, we don't know. ਤੇ ਬਾਜ ਦੀ ਜਿਹੜੀ ਇੱਕ ਖਾਸ, ਜਿਹੜੀ ਇੱਕ ਬੜੀ ਕਮਾਲ ਦੀ ਕੁਆਲਿਟੀ ਹੈ ਕਿ ਉਹ ਇੱਕੋ ਦੇ ਨਾਲ ਬਰੀਡਿੰਗ ਹੁੰਦੀ ਹੈ ਉਹਦੀ। ਉਹ ਇੱਥੋਂ ਤੱਕ ਇਹ ਹੈ ਵੀ ਕਈ ਬਾਜ ਜਿਹੜੇ ਨੇ ਰਸ਼ੀਆ ਦੇ ਵਿੱਚ 5 ਦਿਨਾਂ 'ਚ ਪਹੁੰਚ ਜਾਂਦੇ ਨੇ ਤੇ ਮਹੀਨਾ ਉੱਥੇ ਰਹਿ ਕੇ ਉੱਥੇ ਬਰੀਡਿੰਗ ਕਰਕੇ ਵਾਪਸ ਆਉਂਦੇ ਨੇ। ਸੋ ਉਹ ਬਾਜ ਨੂੰ ਉਸ ਢੰਗ ਦੇ ਨਾਲ ਕਿਹੜੇ ਦੇ ਨਾਲ ਉਹਦੀ ਬਰੀਡਿੰਗ ਹੋਏਗੀ ਤੇ ਕਿਸ ਤਰ੍ਹਾਂ ਹੋਏਗਾ ਤੇ ਕਿਹੜਾ ਹੈਬਿਟਾਟ ਯੂਜ਼ ਕਰੇਗਾ, we don't know. ਇਹ ਸਾਰਾ ਚੀਜ਼ ਇੱਕ ਬਹੁਤ ਅਨਨੋਨ ਹੈ ਜਿਹਦੇ ਵਿੱਚ ਅਸੀਂ ਹੁਣ ਦਾਖਲ ਹੋ ਰਹੇ ਹਾਂ। ਪਰ ਜੇ ਅਸੀਂ ਸ਼ੁਰੂ ਕਰਾਂਗੇ ਤੇ ਕਿਤੇ ਨਾ ਕਿਤੇ ਤਾਂ ਸਕਸੈਸ ਹੋਏਗੀ। ਤੇ ਜਿੱਥੇ ਜਿੱਥੇ ਸਕਸੈਸਫੁਲ ਮਾਡਲ ਹੈਗੇ ਨੇ, ਭਾਵੇਂ ਯੂਕੇ 'ਚ ਨੇ ਜਾਂ ਮਿਡਲ ਈਸਟ 'ਚ ਨੇ, ਉਹਨਾਂ ਨੂੰ ਅਸੀਂ ਇੱਥੇ ਰੈਪਲੀਕੇਟ, ਉਹਨਾਂ ਨੂੰ ਦੁਬਾਰਾ ਇੱਥੇ ਸ਼ੁਰੂ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਆਮ ਲੋਕਾਂ 'ਚ ਜਿੱਦਾਂ ਮੈਂ ਤਾਂ ਇਹ ਕਹਿੰਦਾ ਵੀ ਜਿੱਦਾਂ ਹੁਣ ਫਰੀਦ ਸਾਹਿਬ ਨੇ 12ਵੀਂ ਸਦੀ ਦੇ ਵਿੱਚ ਪੰਜਾਬੀ ਦੇ ਵਿੱਚ ਇੱਕ ਜਿਹੜੀ ਤੁਕ ਲਿਖੀ ਹੈ, ਜਿਹੜੀ ਗੁਰੂ ਗ੍ਰੰਥ ਸਾਹਿਬ ਦਾ ਹਿੱਸਾ, ਵੀ ਅਚਿੰਤੇ ਬਾਜ ਪਏ, ਹਾਂਜੀ, ਦਰਿਆਵੇ ਕੰਢੇ ਬਗਲਾ ਬੈਠਾ ਕੇਲ ਕਰੇ, ਹਾਂਜੀ, ਤੇ ਅਚਿੰਤੇ ਬਾਜ ਪਏ, ਵੀ ਉਹ ਜਿਹੜਾ ਇਹਦਾ ਮਤਲਬ ਵੀ ਬਾਜ ਇੰਨੇ ਕੁ ਪਪੂਲਰ ਸੀ ਜਾਂ ਆਮ ਲੋਕਾਂ 'ਚ ਸੀ ਵੀ ਫਰੀਦ ਸਾਹਿਬ ਜੀ ਨੇ ਗੁਰਬਾਣੀ 'ਚ ਯੂਜ਼ ਕੀਤਾ ਅਚਿੰਤੇ ਬਾਜ ਪਏ, ਪਰ ਉਹ ਹੁਣ ਤਾਂ ਹੈ ਨਹੀਂ। ਤੇ ਉਸ ਲੈਵਲ ਤੱਕ ਲੈ ਕੇ ਜਾਣਾ ਕਿ ਲੋਕਾਂ ਨੂੰ, ਆਮ ਲੋਕਾਂ ਨੂੰ ਨਜ਼ਰ ਆਵੇ, ਉਹ ਹਾਲੇ ਬਹੁਤ ਲੰਬਾ ਟਾਈਮ ਲੱਗੂਗਾ, ਪਰ ਸ਼ੁਰੂਆਤ ਅਸੀਂ ਕਰ ਰਹੇ ਹਾਂ।
ਤਾਂ ਸ਼ੁਰੂਆਤ ਹੋਣ ਜਾ ਰਹੀ ਹੈ ਜੀ ਕਿ ਬਾਜ ਫਿਰ ਪਰਤੇ ਪੰਜਾਬ ਦੀ ਧਰਤੀ ਤੇ, ਬਾਜਾਂ ਵਾਲੇ ਦੀ ਧਰਤੀ ਤੇ ਬਾਜ ਇੱਕ ਵਾਰੀ ਫਿਰ ਤੋਂ ਨਜ਼ਰ ਆਉਣ ਲੱਗਣ, ਖਾਸ ਕਰਕੇ ਉਹੀ ਨਸਲ, ਉਹੀ ਕਿਸਮ ਜਿਹੜੀ ਦਸਮ ਪਿਤਾ ਦੇ ਕੋਲ ਬਾਜ ਦੀ ਸੀ। ਤਾਂ ਇੱਕ ਮਿਸ਼ਨ ਸ਼ੁਰੂ ਕੀਤਾ ਗਿਆ ਜੀ। ਤਾਂ ਜਦੋਂ ਇਦਾਂ ਦੇ ਚੰਗੇ ਮਿਸ਼ਨ ਸ਼ੁਰੂ ਕੀਤੇ ਜਾਂਦੇ ਨੇ ਤਾਂ ਇੱਕ ਚੰਗੀ ਆਸ ਤੇ ਉਮੀਦ ਦੇ ਨਾਲ, ਤਾਂ ਇਹੀ ਆਸ ਉਮੀਦ ਹੈ ਕਿ ਇਹਨਾਂ ਦਾ ਮਿਸ਼ਨ ਹਾਲਾਂਕਿ ਐਡਾ ਸੌਖਾ ਨਹੀਂ ਹੈ, ਇਹਨੂੰ ਲੈ ਕੇ ਕਾਫੀ ਰਿਸਰਚ ਵੀ ਕੀਤੀ ਜਾ ਰਹੀ ਹੈ, ਪੋਸੀਬਿਲਿਟੀਜ਼ ਉਹਦੀਆਂ ਕਿੰਨੀਆਂ ਕੁ ਰਹਿਣ ਵਾਲੀਆਂ ਨੇ, ਉਹਨੂੰ ਲੈ ਕੇ ਕਿੰਨਾ ਇਹਨਾਂ ਨੂੰ ਮਿਹਨਤ ਕਰਨੀ ਪੈਣੀ ਹੈ। ਚੈਲੰਜ, ਚੁਣੌਤੀਆਂ ਬਹੁਤ ਨੇ, ਪਰ ਆਸ ਤੇ ਉਮੀਦ ਚੰਗੇ ਦੀ ਹੈ ਕਿ ਜੇ ਕੋਈ ਚੰਗਾ ਮਿਸ਼ਨ ਲੈ ਕੇ ਚੱਲਿਆ ਤਾਂ ਉਹ ਕਾਮਯਾਬ ਜ਼ਰੂਰ ਹੋਵੇਗਾ।